ਬਾਬਾ ਜੀ, ਅਸੀਂ ਕੋਈ ਥੜਾ ਨਹੀਂ ਬਣਾਇਆ। ਸਾਨੂੰ ਸ਼੍ਰੋਮਣੀ ਕਮੇਟੀ ਦੇ ਬਾਬਾ ਜੀ ਉਹਨਾਂ ਨੇ ਕਿਹਾ, ਸ਼੍ਰੋਮਣੀ ਕਮੇਟੀ ਨੇ ਕਿਹਾ ਸਾਨੂੰ ਥੜਾ ਬਣਾਉਣਾ। ਅਸੀਂ ਮੈਸੇਜ ਪਾ ਕੇ ਸੰਗਤ ਨੂੰ ਸੇਵਾ ਰੂਪੀ ਬੁਲਾਇਆ। ਅਸੀਂ ਸੰਗਤ ਕੋਲ ਜੋ ਤਿਲ ਫੁੱਲ ਸੰਗਤ ਨੇ 10-10 ਰੁਪਏ ਇਕੱਠੇ ਕਰਕੇ ਬਜਰੀ, ਸੀਮਿੰਟ, ਰੇਤਾ ਸਾਰਾ ਕੁਝ ਲਿਆਂਦਾ। ਸਾਨੂੰ ਕਹਿੰਦੇ ਅੱਜ ਬਣ ਜੂ, ਕੱਲ ਬਣ ਜੂ। ਸਾਨੂੰ ਉੱਧਰ ਹੀ ਕਹਿ ਦਿੰਦੇ ਵੀ ਥੜਾ ਨਹੀਂ ਬਣਨਾ, ਅਸੀਂ ਪਿੱਛੇ ਹਟ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਜਿਗਰ ਦੇ ਟੁਕੜੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੋਸ਼ਲ ਮੀਡੀਆ ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਇੱਕ ਤਰ੍ਹਾਂ ਦਾ ਭਰਮ ਪੈਦਾ ਕਰਨ ਦਾ ਯਤਨ ਕੀਤਾ ਜਾ ਰਿਹਾ ਕਿ ਸ਼ਾਇਦ ਸੰਸਕਾਰ ਸਥਾਨ ਦਾ ਜੋ ਮੁੱਖ ਕੇਂਦਰੀ ਸਥਾਨ ਹੈ, ਜਿੱਥੇ ਇੱਕੋ ਚਿਖਾ ਤੇ ਤਿੰਨੋਂ ਸਰੀਰਾਂ ਦੇ ਸੰਸਕਾਰ ਕੀਤੇ ਗਏ ਦੀਵਾਨ ਟੋਡਰਮਲ ਜੀ ਵੱਲੋਂ, ਉਨੀ ਜਗ੍ਹਾ ਖਰੀਦੀ ਗਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ, ਤੇ ਇੱਕ ਤਰ੍ਹਾਂ ਦੀ ਦੁਬਿਧਾ ਜਿਹੜੀ ਆ ਉਹ ਪੈ ਰਹੀ ਹੈ ਕਿ ਸ਼ਾਇਦ ਥੜਾ ਉਹ ਢਾਹ ਦਿੱਤਾ ਗਿਆ, ਉਹਦੀ ਕਾਫੀ ਚਰਚਾ ਚੱਲ ਰਹੀ ਹੈ। ਇਸ ਦਰ ਦੇ ਚੌਂਕੀਦਾਰ ਹੋਣ ਦੇ ਨਾਤੇ ਹੱਥ ਜੋੜ ਕੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਉਸ ਪਾਵਨ ਸਥਾਨ ਦੇ ਨਾਲ ਕੋਈ ਭੁੱਲ ਕੇ ਵੀ ਇਦਾਂ ਦੀ ਛੇੜਛਾੜ ਨਹੀਂ ਕਰ ਸਕਦਾ। ਇਹ ਕੇਵਲ ਰਾਗੀ ਸਿੰਘਾਂ ਦੇ ਬੈਠਣ ਵਾਸਤੇ ਘੇਰਾ ਖੁੱਲਾ ਕਰਨ ਦਾ ਯਤਨ ਕੀਤਾ ਸੀ ਤੇ ਜਦੋਂ ਘੇਰਾ ਖੁੱਲਾ ਕਰਨ ਦਾ ਯਤਨ ਕੀਤਾ, ਉਹਦੇ ਨਾਲ ਹਾਲ ਛੋਟਾ ਪੈ ਰਿਹਾ ਸੀ, ਫਿਰ ਸਧਾਰਨ ਸੰਗਤ ਨੂੰ ਬਹੁਤ ਦਿੱਕਤ ਆਉਣੀ ਸੀ, ਜਿਹੜੇ ਸ਼ਰਧਾਲੂ ਆਉਂਦੇ ਆ, ਪਰਿਕਰਮਾ ਕਰਨ 'ਚ ਵੀ ਦਿੱਕਤ ਆਉਣੀ ਸੀ। ਇਸ ਵਾਸਤੇ ਇਹ ਫੈਸਲਾ ਕੀਤਾ ਗਿਆ ਪ੍ਰਬੰਧ ਵੱਲੋਂ ਕਿ ਜਿਸ ਤਰ੍ਹਾਂ ਸੀ ਉਦਾਂ ਹੀ ਰਹਿਣ ਦਿੱਤਾ ਜਾਏ, ਉਸ ਘੇਰੇ ਨੂੰ, ਜੰਗਲੇ ਦੇ ਘੇਰੇ ਨੂੰ ਖੁੱਲਾ ਨਾ ਕੀਤਾ ਜਾਏ। ਸੋ ਖਾਸ ਕਰਕੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਸੰਸਕਾਰ ਸਥਾਨ ਦੇ ਉਸ ਪਾਵਨ ਮੁਕੱਦਸ ਸਥਾਨ ਨਾਲ ਕੋਈ ਭੁੱਲ ਕੇ ਚਾਹ ਕੇ ਵੀ ਕਦੀ ਛੇੜਛਾੜ ਨਹੀਂ ਕਰ ਸਕਦਾ। ਤੋ ਕਿਰਪਾ ਕਰਕੇ ਇਦਾਂ ਦੀ ਦੁਬਿਧਾ ਪਾਉਣ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਬੜੇ ਜਜ਼ਬਾਤੀ ਜੇ, ਨਿਰਮਲ ਜੇ ਭਾਵਨਾ ਨਾਲ ਸਿੱਖ ਜੁੜੇ ਹੋਏ ਆ, ਇਸ ਤਰ੍ਹਾਂ ਕਿਸੇ ਦੇ ਜਜ਼ਬਾਤਾਂ ਦੇ ਨਾਲ ਨਾ ਖੇਡੀਏ। ਜਿਹੜਾ ਪ੍ਰਬੰਧਕੀ ਕਾਰਜ ਹੈ, ਹਰ ਤਰ੍ਹਾਂ ਦੀ ਰਾਏ ਤੁਸੀਂ ਦੇ ਸਕਦੇ ਹੋ। ਇਹ ਸੰਸਥਾ ਕੌਮ ਦੀ ਸੰਸਥਾ ਹੈ, ਤੁਸੀਂ ਆ ਕੇ ਹਾਜ਼ਰ ਹੋਵੋ। ਸਭ ਦੇ ਸੁਝਾਅ ਦੀ ਕਦਰ ਕਰਨੀ ਫਰਜ਼ ਬਣਦਾ। ਤੋ ਆਓ ਮਿਲ ਬੈਠ ਕੇ ਪੰਥ ਦੇ ਕਾਰਜ ਕਰੀਏ। ਸ਼ਹੀਦੀ ਦਿਹਾੜੇ ਆ ਗਏ ਨੇ, ਸੰਗਤਾਂ ਦਾ ਐਡਾ ਵੱਡਾ ਇਕੱਠ ਹੋ ਰਿਹਾ, ਕਿਵੇਂ ਸਾਰਾ ਕੁਝ ਕਰਨਾ ਉਹ ਤੁਹਾਡੇ ਸਹਿਯੋਗ ਦੀ ਲੋੜ ਹੈ। ਭਾਵਨਾ ਨਾਲ, ਪਿਆਰ ਨਾਲ ਜੁੜੀਏ ਤੇ ਦੁਬਿਧਾ ਵਿੱਚੋਂ ਬਾਹਰ ਨਿਕਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਜਿਸ ਤਰ੍ਹਾਂ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਨੇ ਸਾਰੀ ਸਥਿਤੀ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ, ਪਰ ਮੈਂ ਕਿਉਂਕਿ ਇਸ ਹਲਕੇ ਤੋਂ ਸੰਗਤ ਨੇ, ਪੰਥ ਨੇ ਇੱਕ ਵੱਡੀ ਸੇਵਾ ਦਿੱਤੀ ਹੈ, ਸੇਵਾਦਾਰ ਹੋਣ ਦੇ ਨਾਤੇ ਇਹ ਦੱਸਣਾ ਚਾਹੁੰਦਾ ਕਿ ਜੋ ਅਮਰ ਸ਼ਹੀਦਾਂ ਦਾ ਪਾਵਨ ਸੰਸਕਾਰ ਅਸਥਾਨ ਹੈ, ਉਹ ਬਿਲਕੁਲ ਸੁਰੱਖਿਅਤ ਹੈ।
ਜਿਸ ਤਰ੍ਹਾਂ ਥੋੜ੍ਹਾ ਜਿਹਾ ਵਧਾਉਣ ਦਾ ਯਤਨ ਕੀਤਾ, ਉਹਦੇ ਵਿੱਚ ਸੰਗਤਾਂ ਦੇ ਵਿੱਚ ਥੋੜ੍ਹੀ ਕੋਈ ਜਿਹੜੀ ਦੁਬਿਧਾ ਹੈ ਕੁਝ ਪ੍ਰਬੰਧਕਾਂ ਦੀ ਜਾਂ ਕੁਝ ਉਹ ਸੇਵਾ ਕਰਾਉਣ ਵਾਲਿਆਂ ਦੀ ਹੋਈ। ਮੈਨੂੰ ਯਾਦ ਹੈ ਕਿ ਪਹਿਲਾਂ ਵੀ ਇਸ ਤਰ੍ਹਾਂ ਕੁਝ ਸਾਲ ਪਹਿਲਾਂ ਪਾਵਨ ਅਸਥਾਨ ਜਿੱਥੇ ਅਮਰ ਸ਼ਹੀਦਾਂ ਦੀ ਸ਼ਹਾਦਤ ਹੋਈ, ਉਦੋਂ ਇੱਕ ਵੀਡੀਓ ਵਾਇਰਲ ਕਰ ਦਿੱਤੀ ਗਈ ਸੀ ਕਿ ਨੀਹਾਂ ਦੇ ਨਾਲ ਛੇੜਛਾੜ ਕੀਤੀ। ਉਦੋਂ ਵੀ ਸ਼੍ਰੋਮਣੀ ਕਮੇਟੀ ਮੈਂ ਐਗਜ਼ੈਕਟਿਵ ਮੈਂਬਰ ਸੀ। ਹਾਲਾਂਕਿ ਇਹ ਸੱਚਾਈ ਹੈ ਕਿ ਜਿੱਥੇ ਵੀ ਕਿਤੇ ਕੋਈ ਮੈਨੂੰ ਖਾਮੀ ਦਿਸੀ ਹੈ ਤਾਂ ਅਸੀਂ ਕਦੇ ਉਹਦੀ ਕੋਈ ਪਰਵਾਹ ਨਹੀਂ ਕੀਤੀ, ਆਪਣੀ ਠੋਕ ਵਜਾ ਕੇ ਗੱਲ ਜਿਹੜੀ ਹੈ ਉਹ ਕੀਤੀ ਹੈ, ਸਵਾਲ ਵੀ ਚੁੱਕੇ ਨੇ, ਪ੍ਰਬੰਧ ਠੀਕ ਵੀ ਕਰਾਇਆ। ਹੁਣ ਵੀ ਕੋਈ ਹੋਏਗੀ ਤਾਂ ਜ਼ਰੂਰ ਕਰਾਵਾਂਗੇ। ਸੋ ਇਸ ਲਈ ਮੇਰੀ ਜਿਹੜੀ ਵਫਾ ਹੈ ਜਾਂ ਜਿਹੜੀ ਮੇਰੀ ਕਮਿਟਮੈਂਟ ਹੈ, ਉਹ ਇਸ ਸ਼ਹਾਦਤ ਦੇ ਇਸ ਪਾਵਨ ਦਰ ਨਾਲ ਹੈ। ਇੱਥੇ ਰਾਈ ਜਿੰਨੀ ਵੀ ਕੋਈ ਛੇੜਛਾੜ ਨਾ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਰਨ ਦਿਆਂਗੇ ਤੇ ਨਾ ਕੋਈ ਬਾਹਰੋਂ ਆ ਕੇ ਜੇ ਕੋਈ ਕਰੇਗਾ ਅਸੀਂ ਉਹਨੂੰ ਵੀ ਨਹੀਂ ਕਰਨ ਦਿਆਂਗੇ। ਜੋ ਹੋਏਗਾ ਪੰਥ ਦੀ ਮਰਜ਼ੀ ਨਾਲ ਹੋਏਗਾ, ਜੋ ਹੋਏਗਾ ਸਿਧਾਂਤ ਦੇ ਅਨੁਸਾਰ ਹੋਏਗਾ, ਜੋ ਹੋਏਗਾ ਨਿਯਮਾਂ ਦੇ ਮੁਤਾਬਕ ਹੋਏਗਾ। ਇਸ ਲਈ ਮੈਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਪਰ ਮਸਲਾ ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਸ ਲਈ ਅਸੀਂ ਚਾਹੁੰਦੇ ਹਾਂ ਕਿ ਅਸੀਂ ਉਸ ਭੈ ਭਾਵਨੀ ਵਿੱਚ, ਜਿਸ ਭਾਵਨਾ ਦੇ ਨਾਲ ਪੂਰੀ ਦੁਨੀਆ ਦਾ ਸਿੱਖ ਔਰ ਸਿੱਖਾਂ ਤੋਂ ਇਲਾਵਾ ਵੀ ਪੂਰੀ ਮਨੁੱਖਤਾ ਦਾ ਧਿਆਨ ਇਸ ਅਸਥਾਨ ਤੇ ਹੈ, ਸੋ ਅਸੀਂ ਇਹਨਾਂ ਗੱਲਾਂ ਦੇ ਵਿੱਚੋਂ ਨਿਕਲਦੇ ਹੋਏ ਤਾਂ ਅਸੀਂ ਸਾਹਿਬਜ਼ਾਦਿਆਂ ਨੂੰ ਜਿਹੜੀ ਆਪਣੀ ਨਮਸਕਾਰ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।